ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ।
ਇਹ 30 ਨੰਬਰ ਵਾਰਡ ਆ ਜੀ, ਇੰਦਰਾ ਕਲੋਨੀ ਦਾ ਏਰੀਆ ਹੈਗਾ। ਇੱਥੇ ਕੋਈ ਇੱਕ ਮੁਸਲਮਾਨ ਉਸਮਾਨ ਖਾਨ ਦਾ ਨਾਮ ਦਾ ਬੰਦਾ ਸੀ, ਕੋਈ ਬੰਬ ਬੁੰਬ ਪਟਾਕੇ ਪਟੂਕੇ ਬਣਾਉਂਦਾ ਸੀਗਾ। ਉਹਦੇ ਕਰਕੇ ਉਹ ਕਹਿੰਦੇ ਨੇ ਵੀ ਤਾਰ ਤੂਰ ਨੂੰ ਅੱਗ ਲੱਗੀ। ਉਹ ਅੱਗ ਲੱਗਣ ਕਰਕੇ ਪੂਰੇ ਜਿਹੜੇ ਪਟਾਕ ਪਟੂਕ ਸੀ ਉਹਨੂੰ ਪੂਰੀ ਅੱਗ ਫੈਲ ਗਈ ਔਰ ਜਿਹੜੇ ਮੁਹੱਲੇ ਦੇ ਬੱਚੇ ਖੜੇ ਸੀ ਉਹਨਾਂ ਨੂੰ ਵੀ ਅੱਗ ਲੱਗ ਗਈ ਤੇ 10-12 ਬੱਚੇ ਸੀਗੇ ਤੇ ਜਿਹੜੇ 5-7 ਨੌਜਵਾਨ ਸੀ ਉਹਨਾਂ ਨੂੰ ਵੀ ਕਾਫੀ ਸੁਲਝ ਗਏ ਕਾਫੀ।
ਤੇ ਕੌਂਸਲਰ ਸਾਹਿਬ, ਤੁਹਾਡੀ ਨੌਲੇਜ 'ਚ ਨਹੀਂ ਆਇਆ ਵੀ ਇਹ ਕੰਮ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਹਾਂਜੀ।
ਤੁਹਾਡੀ ਨੌਲੇਜ 'ਚ ਕਿਸੇ ਨੇ ਗੱਲ ਪਾਈ ਨਹੀਂ ਵੀ ਇਹ ਗਲਤ ਕੰਮ ਹੋ ਰਿਹਾ ਤੁਹਾਡੇ ਇਲਾਕੇ 'ਚ?
ਉਹ ਸਰ ਹੁਣ ਉਹ ਇੱਕ ਛੋਟੀ ਜਿਹੀ ਕਲੋਨੀ ਆ, ਛੋਟਾ ਜਿਹਾ ਘਰ ਆ ਉਹਦਾ, ਲੁਕਵੇਂ 'ਚ ਸੀਗਾ ਤੇ ਸਾਨੂੰ ਪਤਾ ਲੱਗਦਾ। ਅਸੀਂ ਤਾਂ ਪਹਿਲੇ ਹੀ ਇਹ ਚੀਜ਼ਾਂ ਨੂੰ ਵਾਈਟ ਕਰੀਦਾ ਵੀ ਇਹ ਚੀਜ਼ ਦੂਰ ਰੱਖੋ।
ਤੇ ਹੁਣ ਤੋਂ ਉਹਦੇ ਤੇ ਕਾਰਵਾਈ ਕੀਤੀ ਜਾਊਗੀ? ਵੱਡਾ ਹਾਦਸਾ ਵੀ ਹੋ ਸਕਦਾ ਜੀ।
ਦੇਖੋ, ਜਿਹੜਾ ਇਹ ਆਮ ਆਦਮੀ ਪਾਰਟੀ ਸਰਕਾਰ ਆ, ਜਿਹੜਾ ਗੁਨੇਗਾਰ ਆ ਉਹ ਬਖਸ਼ਿਆ ਨਹੀਂ ਜਾਊਗਾ।
ਉਹਦੇ ਪਰਿਵਾਰ ਦਾ ਹੀ ਨੁਕਸਾਨ ਹੋਇਆ।
ਅਗਰ ਜੋ ਉਹ 'ਚ ਤਾਰ-ਵਾਰ ਮਿਲਣਗੇ, ਜੋ ਵੀ ਆ, ਉਹਦੇ 'ਚ ਕਾਨੂੰਨੀ ਕਾਰਵਾਈ ਹੋਏਗੀ।
ਕਾਰਨ ਸਰ ਇੱਥੇ ਨਾ ਕੋਈ ਮਸਾਲੇ ਮੁਸਲੇ ਦਾ ਕੰਮ ਕੁਮ ਕਰਦੇ, ਚਲੋ ਸਹਿਮਤੀ ਨਾਲ ਸੀਗਾ ਮਹੱਲੇ ਦੀ, ਕਾਫੀ ਪੁਰਾਣਾ ਕਰਦਾ ਸੀਗਾ। ਤੇ ਅੱਜ ਪਤਾ ਨਹੀਂ ਕੀ ਘਟਨਾ ਹੋਈ ਆ, ਬਜਾਏ ਜਾਂ ਤਾਂ ਉਹਦੀ ਕਿਸਮਤ ਮਾੜੀ ਆ, ਮਹੱਲੇ ਵਾਲੇ ਦੀ ਕਿਸਮਤ ਮਾੜੀ ਆ। ਇੱਕ ਹੀ ਦਮ ਬਿਜਲੀ ਸ਼ਾਰਟ ਸਰਕਟ ਹੋਇਆ ਵਾ, ਉਹਦੇ ਨਾਲ ਜਿਹੜੀ ਵੀ ਉਹ ਸਿਲੰਡਰ 'ਚ ਵੀ ਅੱਗ ਲੱਗੀ ਆ ਤੇ ਬਾਈ ਜਿਹੜਾ ਮਸਾਲਾ ਮਾੜਾ ਮੋਟਾ ਸੀਗਾ ਉਹਦੇ ਨਾਲ ਬਲਾਸਟ ਹੋਇਆ ਵਾ।
ਬਲਾਸਟ ਹੋਇਆ?
ਹਾਂ, ਬਲਾਸਟ ਹੋਣ ਦੇ
ਲੱਗਦਾ ਕਿੰਨਾ ਕਿੰਨਾ ਸੀ ਪਟਾਸ, ਕਿੰਨੀ ਜਿਹੜੀ ਸੀ?
ਇਹ ਸਰ ਅਸੀਂ ਨਹੀਂ ਦੇਖਿਆ, ਅਸੀਂ ਤਾਂ ਬਸ ਜਦੋਂ ਬਲਾਸਟ ਹੋਇਆ ਨਾ ਅਸੀਂ ਬਾਹਰ ਹੀ ਖੜ੍ਹੇ ਸੀ ਜਦੋਂ ਹੋਇਆ।
ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਸੀਰੀਅਸ ਹੈ?
ਜ਼ਖਮੀ ਸੀਰੀਅਸ, ਜਿਹੜੇ ਸੀਰੀਅਸ ਤਾਂ ਉਹ 'ਚ ਛੋਟੇ ਬੱਚੇ ਹੈਗੇ ਆ ਤੇ ਜਿਹੜੇ ਵੱਡੇ ਮੁੰਡੇ ਆ ਉਹਨਾਂ 'ਚ ਪੰਜ, ਉਹ ਵੀ ਮਤਲਬ ਹਾਲਤ ਸਾਰਿਆਂ ਦੀ ਗੰਭੀਰ ਹੀ ਆ।
ਗੰਭੀਰ ਹੈ, ਮੁਸ਼ਕਿਲ ਹੈ।
ਹਾਂਜੀ, ਮੁਸ਼ਕਿਲ ਹੀ ਆ ਜੀ, ਕੋਈ ਹਜੇ ਸਹੀ ਨਹੀਂ ਕਹਿ ਸਕਦੇ ਸੀ। ਜਿੰਨੀ ਹਿੰਮਤ ਹੋਈ ਆ ਗਲੀ ਵਾਲੇ ਦੇ, ਮਹੱਲੇ ਵਾਲੇ ਦੀ, ਅਸੀਂ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸਿਵਲ ਹਸਪੀਟਲ ਪਹੁੰਚਾਇਆ ਵਾ।
ਤੇ ਮੌਕੇ ਤੇ ਤੁਸੀਂ ਮਦਦ ਕੀਤੀ ਮਹੱਲੇ ਵਾਲਿਆਂ ਨੇ?
ਹਾਂਜੀ, ਪੂਰੀ ਗਲੀ ਨੇ ਮਦਦ ਕੀਤੀ ਆ।
ਕਿਹੜਾ ਮਹੱਲਾ, ਕਿਹੜੀ ਗਲੀ ਹੈ?
ਇਹ ਇੰਦਰਾ ਕਲੋਨੀ ਹੈ ਜੀ।
ਇੰਦਰਾ ਕਲੋਨੀ, ਠੀਕ ਕਰ
ਹਾਂਜੀ।
ਇਹ ਇੰਦਰਾ ਕਲੋਨੀ ਹੈਗੀ ਚੀਮਾ ਚੌਂਕ ਦੇ ਨਜ਼ਦੀਕ, ਉੱਥੇ ਇੰਸੀਡੈਂਟ ਹੋਇਆ ਜੀ।
ਹੋਇਆ ਹਾਂਜੀ ਹਾਂਜੀ। ਸਰ, ਕਿੰਨੇ ਵਜੇ ਦਾ ਵਾਕਿਆ ਹੋਇਆ ਹੈ?
ਇਹ ਕਰੀਬ ਅੱਧਾ ਘੰਟਾ ਪਹਿਲਾਂ ਦਾ ਜੀ।
ਅੱਧਾ ਘੰਟਾ। ਕਿੰਨੇ ਲੋਕ ਜ਼ਖਮੀ ਹੋਏ
6 ਤੋਂ 7 ਤੱਕ ਹੁਣ ਤੱਕ ਰਿਪੋਰਟ ਹੋਈ ਹੈ ਸਾਨੂੰ, 6 ਤੋਂ 7 ਬੱਚੇ ਜ਼ਖਮੀ ਹੋਣ ਦੀ।
ਹੈਂ? ਤੇ ਜਿਹੜਾ ਬਲਾਸਟ ਹੋਇਆ ਸਰ, ਪਰ ਜਦੋਂ ਹੋਇਆ, ਕਿਹੜੇ ਕੈਮੀਕਲ ਦਾ ਬਲਾਸਟ ਹੋਇਆ ਹੈ?
ਇਹ ਵੈਰੀਫਾਈ ਕਰ ਰਹੇ ਹਾਂ ਜੀ ਹੁਣੇ।
ਲੈਬ ਤੋਂ ਚੈੱਕ ਕੀਤਾ ਜਾਊਗਾ?
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸ ਰਹੇ ਆ। ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਤੇ ਪਰਿਵਾਰ ਦੇ ਬੰਦੇ ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੋਈ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਸੀ ਟੋਟਲ?
ਟੋਟਲ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, 5 ਤੋਂ 6 ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ ਇਹ?
ਇੰਦਰਾ ਕਲੋਨੀ, ਚੀਮਾ ਚੌਂਕ।
ਇੰਦਰਾ ਕਲੋਨੀ।
ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵਿੱਚ ਵੱਡਾ ਵਾਕਿਆ ਵੀ ਹੋ ਸਕਦਾ ਜੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਝੁਲਸੇ ਹੋਏ?
ਨਹੀਂ, ਨਾਰਮਲ ਹੈ, ਝੁਲਸੇ ਹੋਏ ਨੇ ਨਾਲ, ਹਾਂ ਨਾਰਮਲ ਹੀ ਹੈ।
ਦੇਖੋ, ਇਹ ਇੰਦਰਾ ਕਲੋਨੀ ਆ ਮੇਰੇ ਹਲਕਾ ਸੈਂਟਰ ਦੇ ਵਿੱਚ। ਇੱਥੇ 6 ਜਿਹੜੇ ਵਿਅਕਤੀ ਆ ਉਹ ਵੱਡਿਆਂ ਨੂੰ ਅੱਗ ਲੱਗੀ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ। ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15।
ਬੱਚੇ ਕਿੰਨੇ ਨੇ ਜੀ?
ਬੱਚੇ 6-7 ਨੇ।
ਤੇ ਕੋਈ ਡੈਥ ਤਾਂ ਨਹੀਂ ਆਈ ਹਾਲੇ ਤੱਕ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ। ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਇਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ, ਜਿਹਦੇ ਘਰ 'ਚ ਬਲਾਸਟ ਹੋਇਆ ਉਹਦਾ ਨਾਮ ਉਸਮਾਨ ਖਾਨ ਹੈ। ਇਹ ਉਹ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ 10 ਤੋਂ 12 ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ 5-6। ਤੇ ਇਮੀਡੀਏਟਲੀ ਅਸੀਂ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨਾ ਪੋਟਾਸ ਸੀਗਾ ਜੀ ਹਾਲੇ ਤੱਕ ਪਤਾ ਲੱਗਿਆ?
ਉਹ ਸਾਰਾ ਦੇਖੋ ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ, ਉਹ ਚੈੱਕ ਕਰ ਰਹੀ ਹੈ ਜੀ। ਉਹ ਸਾਰਾ ਅਸੀਂ ਏਰੀਆ ਸਰਚ ਕਰਾ ਰਹੇ ਹਾਂ, ਉਹ ਤੁਹਾਨੂੰ ਅਸੀਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਆ ਦੱਸਾਂਗੇ।
ਤੇ ਕੈਜੂਅਲਟੀ ਤਾਂ ਨਹੀਂ ਹੈਗੀ ਜੀ ਕੋਈ ਉੱਥੇ?
ਨਹੀਂ, ਹਾਲੇ ਤੱਕ ਜਿਹੜੀ ਕੋਈ ਕੈਜੁਅਲਟੀ ਨਹੀਂ ਹੈਗੀ, ਇੰਜਰੀ ਹੈਗੀ ਹੈ।
ਸੀਰੀਅਸ ਕਿੰਨੇ ਨੇ?
ਉਹ ਸਾਰਾ ਜਿਹੜਾ ਸਿਵਲ ਹਸਪੀਟਲ ਚੱਲ ਰਿਹਾ ਜੀ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹ ਸਾਰਾ ਚੈੱਕ ਕਰਾਂਗੇ।
ਇਹ ਇਕੱਲਾ ਹੀ ਬਣਾ ਰਿਹਾ ਸੀ ਜਾਂ ਇਹਦੇ ਸਾਥੀ ਵੀ ਸੀਗਾ ਜੀ ਕੋਈ?
ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ, ਅਸੀਂ ਏਰੀਆ ਨੂੰ ਸਰਚ ਵੀ ਕਰਾਂਗੇ।
ਅੱਛਾ ਸਰ, ਬਰੂਦ ਕਿੰਨਾ ਕੁ ਹੈ? ਕੋਈ ਰਿਕਵਰੀ ਵਗੈਰਾ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਲਾਈ ਹੈ, ਕਿਉਂਕਿ ਸਾਰਾ ਉਹ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਇੱਕ ਆਮ ਲੋਕ ਤਾਂ ਲੋਕ ਵੀ ਪਾਈਪਾਂ ਲੈ ਕੇ ਘੁੰਮਦੇ ਫਿਰਦੇ ਨੇ ਕਿ ਪੋਟਾਸ਼ ਨਾਲ ਪਟਾਕੇ ਵੇਚ, ਲੱਗਦਾ ਨਹੀਂ ਕਿ ਇਹ ਵਿਕ ਰਹੀ ਹੈ ਇਸ ਤਰੀਕੇ ਨਾਲ ਪੋਟਾਸ਼?
ਸਰ, ਕਿੰਨੀ ਮਾਤਰਾ 'ਚ ਪਟਾਸ?
ਜਿਹੜੀ ਪੋਟੈਸ਼ ਹੈ ਜੀ, ਦੇਖੋ ਈਜ਼ੀਲੀ ਇਹ ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ ਗਲਤ ਇਸਤੇਮਾਲ ਨਾ ਕੀਤਾ ਜਾਵੇ।